ਅੰਬੇਡਕਰ ਸਮਾਜ ਦਲ ਭਾਰਤ ਦੀ ਤਰਫੋਂ ਰਾਸ਼ਟਰੀ ਪ੍ਰਧਾਨ ਵੀਰ ਸੰਨੀ ਦਾਨਵ ਦੀ ਪ੍ਰਧਾਨਗੀ ਹੇਠ ਇੱਕ ਵਿਸ਼ੇਸ਼ ਸਨਮਾਨ ਸਮਾਰੋਹ ਕਰਵਾਇਆ ਗਿਆ, ਜਿਸ ਵਿੱਚ ਵਿਕਰਮ ਦੱਤਾ ਨੂੰ ਸ਼ਿਵ ਸੈਨਾ ਸਮਾਜ ਦਲ ਦੇ ਪੰਜਾਬ ਪ੍ਰਧਾਨ ਵੀਰ ਸ਼ਸ਼ੀ ਗਿੱਲ ਦੀ ਉਪਾਧੀ ਦਿੱਤੀ ਗਈ। ਐਕਸ਼ਨ ਕਮੇਟੀ ਵਾਲਮੀਕਿ ਤੀਰਥ, ਵੀਰ ਸੰਜੀਵ ਕੁਮਾਰ ਪੰਜਾਬ ਪ੍ਰਧਾਨ ਅੰਬੇਡਕਰ ਸਮਾਜ ਦਲ ਅਤੇ ਰਾਜੇਸ਼ ਕੁਮਾਰ ਡਿਵੀਜ਼ਨ ਸਕੱਤਰ, ਵੀਰ ਬੌਬੀ ਵੇਰਕਾ ਅਤੇ ਅਮਿਤ ਕੁਮਾਰ ਪੰਜਾਬ ਹੈੱਡ ਓ.ਬੀ.ਸੀ ਸੈੱਲ ਅੰਬੇਡਕਰ ਸਮਾਜ ਦਲ ਨੂੰ ਵਿਸ਼ੇਸ਼ ਤੌਰ 'ਤੇ ਸਨਮਾਨਿਤ ਕੀਤਾ ਗਿਆ ਅਤੇ ਵੀਰ ਸੋਨੂੰ ਗਿੱਲ ਨੂੰ ਜ਼ਿਲ੍ਹਾ ਡਿਪਟੀ ਪ੍ਰਧਾਨ। ਇਸ ਮੌਕੇ ਰਮੇਸ਼ ਗਿੱਲ, ਓਮਪ੍ਰਕਾਸ਼, ਗੁਲਸ਼ਨ ਭੱਟੀ, ਵੀਰ ਅਰੁਣ ਗਿੱਲ, ਵੀਰ ਜਗਦੀਪ ਅਟਵਾਲ, ਵੀਰ ਜਸਪਾਲ ਮੱਟੂ, ਵੀਰ ਹੈਪੀ ਭਗਤ, ਵੀਰ ਦਿਲਬਾਗ ਸਿੰਘ, ਰਣਜੀਤ ਕੁਮਟਾਲਾ ਆਦਿ ਸ਼ਾਮਿਲ ਸਨ।
ਅੱਜ ਦੇ ਦਿਨ ਦੀਆਂ ਸਾਰਿਆਂ ਨੂੰ ਮੈਂ ਬਹੁਤ-ਬਹੁਤ ਮੁਬਾਰਕਾਂ ਦਿੰਦਾ, ਜਿਹੜੇ ਕਿ ਸਾਡੇ ਬਹੁਤ ਹੀ ਜੁਝਾਰੂ ਵੀਰ, ਵੀਰ ਸੰਨੀ ਦਾਨਵ ਜੀ, ਜਿਹੜੇ ਕਿ ਅੰਬੇਡਕਰ ਸਮਾਜ ਦਲ ਦੇ ਰਾਸ਼ਟਰੀ ਸੰਚਾਲਕ ਨੇ ਔਰ ਉਹਨਾਂ ਦੇ ਜਿਹੜੇ ਉਪਰਾਲੇ ਨੇ ਹਮੇਸ਼ਾ ਹੀ ਵਧੀਆ ਰਹਿੰਦੇ ਨੇ। ਅੱਜ ਵਿੱਕੀ ਦੱਤਾ ਜੀ ਨੂੰ ਜਿਹੜਾ ਕਿ ਸ਼ਿਵ ਸੈਨਾ ਦਾ ਪ੍ਰਧਾਨ ਬਣਾਇਆ ਗਿਆ ਵਾ, ਉਹਦੇ ਕਰਕੇ ਪੰਜਾਬ ਪ੍ਰਧਾਨ ਬਣਾਉਣ ਕਰਕੇ ਉਹਨਾਂ ਨੂੰ ਸਨਮਾਨਿਤ ਵਿਸ਼ੇਸ਼ ਸਨਮਾਨ ਰੱਖਿਆ ਗਿਆ ਸੀ ਉਹਨਾਂ ਦਾ। ਹੋਰ ਵੀ ਬਹੁਤ ਸਾਰੀਆਂ ਹਸਤੀਆਂ ਦਾ ਮਾਨ ਸਨਮਾਨ ਕੀਤਾ ਗਿਆ। ਸੋਨੂ ਗਿੱਲ ਜੀ ਨੂੰ ਵਾਈਸ ਪ੍ਰੈਜ਼ੀਡੈਂਟ ਬਣਾਇਆ ਗਿਆ ਜੀ ਅੱਜ, ਉਹਨਾਂ ਨੂੰ ਵੀ ਲੱਖ ਲੱਖ ਮੁਬਾਰਕਾਂ। ਔਰ ਖਾਸ ਕਰਕੇ ਮੈਂ ਵਧਾਈ ਦੇਣਾ ਚਾਹੁੰਦਾ ਜੀ ਅੰਬੇਡਕਰ ਸਮਾਜ ਦਲ ਦੇ ਹਰ ਉਸ ਜੁਝਾਰੂ ਵੀਰਾਂ ਨੂੰ ਜਿਹੜੇ ਕਿ ਇਸ ਲਹਿਰ ਨੂੰ ਲੈ ਕੇ ਚੱਲੇ ਨੇ, ਆਪਣੇ ਸਮਾਜ ਦੇ ਕੰਮਾਂ ਨੂੰ ਲੈ ਕੇ ਚੱਲੇ ਨੇ, ਸਮਾਜ ਦੇ ਵਿੱਚ ਜਿਹੜੀਆਂ ਕੁਰੀਤੀਆਂ ਨੇ ਉਹਨੂੰ ਦੂਰ ਕਰਨ ਦੇ ਵਿੱਚ ਇਹਨਾਂ ਦਾ ਬੜਾ ਵੱਡਾ ਸਹਿਯੋਗ ਹੈ। ਖਾਸ ਕਰਕੇ ਸੰਨੀ ਦਾਨਵ ਜੀ ਦਾ, ਜਿਹੜੇ ਕਿ ਹਮੇਸ਼ਾ ਹੀ ਤਤਪਰ ਰਹਿੰਦੇ ਨੇ ਕਿ ਹਰ ਸੰਗਠਨ ਨੂੰ, ਹਰ ਵਿਸ਼ੇ ਦੇ ਲੋਕਾਂ ਨੂੰ, ਹਰ ਯੂਨਿਟੀ ਦੇ ਲੋਕਾਂ ਨੂੰ ਨਾਲ ਜੋੜਿਆ ਜਾਵੇ ਔਰ ਅੰਬੇਡਕਰ ਸਮਾਜ ਦਲ ਨੂੰ ਅੱਗੇ ਵਧਾਇਆ ਜਾਵੇ। ਇਹ ਸਭ ਤੋਂ ਪਹਿਲੇ ਇਹੀ ਵਧਾਈ ਦੇ ਪਾਤਰ ਨੇ ਜਿਹੜੇ ਕਿ ਅੰਬੇਡਕਰ ਸਮਾਜ ਦਲ। ਅੱਜ ਇਸ ਜੁਝਾਰੂ ਵੀਰ ਦੀ ਮੈਂ ਸਾਰਿਆਂ ਨੂੰ ਇਹੀ ਕਹੂੰਗਾ ਕਿ ਹਮੇਸ਼ਾ ਇਹਦਾ ਸਾਥ ਦਿਆ ਕਰੀਏ ਔਰ ਇਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲੀਏ ਤਾਂ ਜੋ ਸਮਾਜ ਦਾ ਹੋਰ ਵਧੀਆ ਉਧਾਰ ਹੋ ਸਕੇ।
ਧੰਨਵਾਦ। ਅੱਜ ਭਾਈ, ਅੱਜ ਦੇ ਪ੍ਰੋਗਰਾਮ
ਸਭ ਤੋਂ ਪਹਿਲੇ ਜੈ ਭੀਮ, ਜੈ ਭਾਰਤ। ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਵੀਰ ਵਿਕਰਮ ਦੱਤਾ ਜੀ, ਜੋ ਕਿ ਇਹਦੇ ਸ਼ਿਵ ਸੈਨਾ ਸਮਾਜਵਾਦੀ ਦਲ ਦੇ ਪ੍ਰਧਾਨ ਬਣੇ ਪੰਜਾਬ ਦੇ, ਔਰ ਉਹਦੇ ਨਾਲ ਸਾਡੇ ਪੰਜਾਬ ਨੂੰ ਨਹੀਂ, ਪੂਰੇ ਅੰਮ੍ਰਿਤਸਰ ਨੂੰ ਸੇਧ ਮਿਲੇਗੀ। ਸਮਾਜ ਸੇਵਕ ਨੇ, ਉਹਨਾਂ ਦੇ ਅੱਜ ਸਵਾਗਤ ਲਈ ਔਰ ਉਹਨਾਂ ਨੂੰ ਵਧਾਈ ਦੇਣ ਲਈ ਇੱਕ ਛੋਟਾ ਜਿਹਾ ਕਾਰਜਕ੍ਰਮ ਕੀਤਾ ਗਿਆ। ਉਹਦੇ ਨਾਲ ਦੇ ਨਾਲ ਹੀਰਾ ਜੀ ਦਾ ਅੱਜ ਜਨਮ ਦਿਨ ਸੀਗਾ ਔਰ ਸੰਗਠਨ ਦੀ ਜਿੰਨੀ ਟੀਮ ਆ, ਰਮੇਸ਼ ਮੇਚਾ ਜੀ, ਹੈਪੀ ਭਗਤ ਜੀ, ਹੈਪੀ ਜੀ, ਜਸਪਾਲ ਮੱਟੂ ਜੀ, ਬਲਜੀਤ ਲਾਲੀ ਜੀ, ਕੁਲਦੀਪ ਸਿੰਘ ਠੇਕੇਦਾਰ ਜੀ, ਪੀਟਰ ਜੀ, ਗੁਲਸ਼ਨ ਭੱਟੀ ਜੀ ਸਾਡੇ ਪੰਜਾਬ ਦੇ ਪ੍ਰਧਾਨ, ਓਮ ਪ੍ਰਕਾਸ਼ ਜੀ, ਸਾਰੇ ਸਾਥੀਆਂ ਨੇ ਆ ਕੇ ਔਰ ਮਹਿਲਾ ਵਿੰਗ ਨੇ ਵਿਸ਼ੇਸ਼ ਤੌਰ ਤੇ ਆ ਕੇ ਅੱਜ ਦੱਤਾ ਜੀ ਨੂੰ ਸਨਮਾਨਿਤ ਕੀਤਾ ਗਿਆ। ਔਰ ਇਹ ਸਾਡੇ ਮਨ 'ਚ ਭਾਵਨਾ ਆ ਕਿ ਇਹ ਜਿਹੜੇ ਦੱਤਾ ਜੀ ਨੇ, ਜਿਨ੍ਹਾਂ ਨੂੰ ਅੱਜ ਇਹ ਜ਼ਿੰਮੇਵਾਰੀ ਮਿਲੀ ਆ, ਔਰ ਵਿਸ਼ੇਸ਼ ਤੌਰ ਤੇ ਮੈਂ ਧੰਨਵਾਦੀ ਹਾਂ ਸੰਜੀਵ ਕੁਮਾਰ ਜੀ ਦਾ, ਜਿਹੜੇ ਸਾਡੇ ਅੰਬੇਡਕਰ ਸਮਾਜ ਦਲ ਦੇ ਪੰਜਾਬ ਪ੍ਰਧਾਨ ਨੇ। ਅਸੀਂ ਆਸ ਕਰਦੇ ਹਾਂ ਕਿ ਦੱਤਾ ਜੀ ਜਿਹੜੇ ਆ, ਉਹ ਸ਼ਹਿਰ ਦੇ ਵਿੱਚ ਕਿਸੇ ਵੀ ਮਜ਼ਲੂਮ ਨਾਲ, ਬੇਸਹਾਰਾ ਨਾਲ ਕੋਈ ਧੱਕਾ ਹੁੰਦਾ ਹੋਵੇ ਜਾਂ ਕਿਸੇ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਮਦਦ ਦੀ, ਇਹ ਵੱਧ ਚੜ੍ਹ ਕੇ ਲੋਕਾਂ ਦੀ ਸੇਵਾ ਦੇ ਵਿੱਚ ਸਹਿਯੋਗ ਕਰਨਗੇ। ਔਰ ਨਾਲ ਦੇ ਨਾਲ ਆਏ ਹੋਏ ਸਾਰੇ ਮੈਂ ਮੀਡੀਆ ਸਾਥੀਆਂ ਦਾ ਵੀ ਬਹੁਤ ਧੰਨਵਾਦੀ ਹਾਂ ਕਿ ਜੋ ਕਿ ਸਾਡੇ ਸੰਗਠਨ ਨੂੰ ਹਰ ਵੇਲੇ ਕੋਈ ਵੀ ਆਪਾਂ ਕੰਮ ਕਰਦੇ ਹਾਂ, ਸੰਗਠਨ ਨੂੰ ਸਹਾਰਨਾ ਕਰਦੇ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਠੀਕ ਹੈ ਜੀ। ਕਰੀਏ। ਠੀਕ ਹੈ। ਹਾਂਜੀ। ਭਾਈ ਆਪਣਾ ਨਾਮ ਰਹਿ ਗਿਆ ਦੱਸ ਕੇ।
ਮੈਂ ਅਮਿਤ ਕੁਮਾਰ ਮਿੰਟੂ, ਅੰਬੇਦਕਰ ਸਮਾਜ ਦਲ ਦਾ ਪੰਜਾਬ ਪ੍ਰਧਾਨ OBC cell. ਅੱਜ ਜੋ ਸਾਡੇ ਰਾਸ਼ਟਰੀ ਪ੍ਰਧਾਨ ਸੰਨੀ ਦਾਨਵ ਜੀ ਨੇ ਜਿਹੜਾ ਕਾਰਜਕ੍ਰਮ ਰੱਖਿਆ ਵਾ, ਜਿਸ ਵਿੱਚ ਰਾਸ਼ਟਰੀ ਸ਼ਿਵ ਸੈਨਾ ਪੰਜਾਬ ਪ੍ਰਧਾਨ ਬਣੇ ਵਿਕਰਮ ਦੱਤਾ ਜੀ ਅਤੇ ਪੰਜਾਬ ਪ੍ਰਧਾਨ ਸੰਜੀਵ ਕੁਮਾਰ ਜੀ ਅਤੇ ਜਿਹੜੇ ਸਾਡੇ ਸੀਨੀਅਰ ਸਿਟੀਜ਼ਨ ਜਿਹੜੇ ਰਿਟਾਇਰ ਹੋਏ ਆ ਰੇਲਵੇ ਦੇ ਵਿੱਚੋਂ, ਉਹਨਾਂ ਦੇ ਅੱਗੇ ਕਾਰਜਕ੍ਰਮ ਰੱਖਿਆ ਗਿਆ, ਜਿਸ ਵਿੱਚ ਸੋਨੂ ਗਿੱਲ ਨੂੰ ਜ਼ਿਲ੍ਹਾ ਵਾਈਸ ਪ੍ਰਧਾਨ ਲਗਾਇਆ ਗਿਆ। ਤੇ ਸਾਨੂੰ ਆਸ਼ਾ ਵਾ ਕਿ ਅੰਬੇਦਕਰ ਸਮਾਜ ਦਲ ਨੂੰ ਹੋਰ ਅੱਗੇ ਲੈ ਕੇ ਜਾਣਗੇ, ਕਿਉਂਕਿ ਅੰਬੇਦਕਰ ਸਮਾਜ ਦਲ ਇੱਕ ਉਹ ਦਲ ਆ ਜਿਸ ਨੇ ਹਰ ਗਰੀਬ ਵਰਗ, ਕਿਸੇ ਵੀ ਵਿਅਕਤੀ ਜਾਂ ਕਿਸੇ ਵੀ ਪਰਿਵਾਰ ਨੂੰ ਕੋਈ ਵੀ ਦਿੱਕਤ ਹੁੰਦੀ ਆ, ਅੰਬੇਦਕਰ ਸਮਾਜ ਦਲ ਸਭ ਤੋਂ ਪਹਿਲਾਂ ਅੱਗੇ ਆਉਂਦਾ ਵਾ। ਪਿੱਛੇ ਵੀ 2 ਦਿਨ ਪਹਿਲਾਂ ਇੱਕ ਪ੍ਰੋਬਲਮ ਹੋਈ ਸੀ, ਉਹ 'ਚ ਵੀ ਅੰਬੇਦਕਰ ਸਮਾਜ ਦਲ ਨੇ ਬਹੁਤ ਵਧੀਆ ਕੰਮ ਕੀਤਾ। ਔਰ ਮੈਨੂੰ ਆਸ਼ਾ ਹੈ ਕਿ ਸਭ ਤੋਂ ਬਿਹਤਰ ਜਿਹੜਾ ਵਾ ਉਹ ਅੰਬੇਦਕਰ ਸਮਾਜ ਦਲ ਜਿਹੜਾ ਗਰੀਬ ਜਨਤਾ ਦੇ ਹੱਕ ਦੇ ਵਿੱਚ ਖੜ੍ਹਦਾ ਵਾ। ਔਰ ਫਿਰ ਵੀ ਕਿਸੇ ਨੂੰ ਵੀ ਵੀਰ ਭਰਾ ਨੂੰ ਕੋਈ ਲੋੜ ਪੈਂਦੀ ਹੈ, ਅੰਬੇਦਕਰ ਸਮਾਜ ਦਲ ਸਭ ਤੋਂ ਪਹਿਲਾਂ ਉਹਨਾਂ ਦੇ ਹੱਕ ਵਿੱਚ ਆਏਗਾ।
ਜਿਸ ਤਰ੍ਹਾਂ ਜਿਹੜੇ ਲੋਕ ਜਿਹੜੇ ਆਪਣਾ ਧਰਮ ਛੱਡ ਕੇ ਜਿਹੜਾ ਦੂਸਰੇ ਧਰਮ ਵਿੱਚ ਜਾ ਰਹੇ ਆ, ਕੀ ਮੈਸੇਜ ਉਹਨਾਂ ਦਾ?
ਉਹਨਾਂ ਨੂੰ ਇਹੀ ਮੈਸੇਜ ਹੈ ਕਿ ਦੂਸਰੇ ਧਰਮ ਦੇ ਬਾਰੇ ਅਫਵਾਹ ਨਾ ਹੋਣ, ਕਿਉਂਕਿ ਜਿਹੜਾ ਆਪਣਾ ਧਰਮ ਹੈ ਉਹ ਆਪਣਾ ਧਰਮ ਹੀ ਹੁੰਦਾ ਵਾ, ਕਿਉਂਕਿ
ਜੀ ਸਰ, ਅੱਜ ਦੇ ਪ੍ਰੋਗਰਾਮ ਬਾਰੇ ਦੱਸ ਦਿਓ।
ਅੱਜ ਮੈਂ ਅੰਬੇਦਕਰ ਸਮਾਜ ਦੇ ਮੁੱਖ ਸੰਚਾਲਕ ਵੀਰ ਸੰਨੀ ਦਾਨਵ ਜੀ ਅਤੇ ਸਮੁੱਚੀ ਅੰਬੇਦਕਰ ਸਮਾਜ ਦਲ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਸਮਾਜ ਵਿੱਚ ਵੱਖ-ਵੱਖ ਜਥੇਬੰਦੀਆਂ 'ਚ ਕੰਮ ਕਰਨ ਵਾਲੇ, ਕਿਸੇ ਵੀ ਤਰ੍ਹਾਂ ਸਮਾਜ ਵਿੱਚ ਆਪਣਾ ਯੋਗਦਾਨ ਪਾਉਣ ਵਾਲੇ ਆਗੂਆਂ ਨੂੰ ਅੱਜ ਇੱਥੇ ਸਨਮਾਨਿਤ ਕੀਤਾ ਵਾ। ਉਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਮੈਂ ਧੰਨਵਾਦ ਕਰਦਾ ਵਾਂ। ਔਰ ਅੰਬੇਦਕਰ ਸਮਾਜ ਦਲ ਇੱਕ ਐਸੀ ਟੀਮ ਹੈ, ਜਦੋਂ ਵੀ ਕਿਸੇ ਵੀ ਵਰਗ ਨਾਲ ਕਿਸੇ ਤਰ੍ਹਾਂ ਧੱਕਾ ਹੁੰਦਾ ਵਾ ਜਾਂ ਕੋਈ ਵੀ ਵਿਤਕਰਾ ਹੁੰਦਾ ਵਾ, ਉਸ ਦੇ ਖਿਲਾਫ ਉਹ ਆਵਾਜ਼ ਉਠਾਉਂਦੇ ਸਰਕਾਰ ਦੇ ਖਿਲਾਫ ਤੇ ਆਪਣੀ ਆਵਾਜ਼ ਮਨਾਉਂਦੇ ਆ। ਇਹ ਅੰਬੇਦਕਰ ਸਮਾਜ ਦਲ ਦੀ ਖੂਬੀ ਹੈ। ਇਹਦੇ ਵਿੱਚ ਹਰ ਵਰਗ ਦਾ ਜਿਹੜਾ ਵਿਅਕਤੀ ਆ ਉਹਦਾ ਮੈਂਬਰ ਹੈ ਔਰ ਹਰ ਸਮੇਂ ਕਿਸੇ ਵੀ ਲੋੜ ਤੇ ਅੰਬੇਦਕਰ ਸਮਾਜ ਅੱਗੇ ਲੱਗ ਕੇ ਕੰਮ ਕਰਦਾ ਵਾ। ਇਹ ਸਾਰਾ ਜਿਹੜਾ ਵਾ ਇੱਥੇ ਜਿਹੜੇ ਮੁੱਖ ਸੰਚਾਲਕ ਨੇ ਵੀਰ ਸੰਨੀ ਦਾਨਵ ਜੀ ਅਤੇ ਉਹਨਾਂ ਦੀ ਟੀਮ ਦੇ ਕਰਕੇ ਹੋ ਰਿਹਾ ਵਾ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਠੀਕ।